ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ ਤੇ ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਸੂਈਆਂ ਦਾ ਇਹ ਵਾਦਾ ਬਈ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਦੋ ਟਾਈਮ ਜ਼ਰੂਰ ਆਪਣੀ ਤਸੱਲੀ ਨਾਲ ਚਵਾ ਲਿਆ ਕਰੋ ਜੀ। ਤੇ ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਿੰਨੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ, ਸਿਹਤਾਂ ਕਾਇਮ ਜੀ ਹੁਣ ਫਿਰ।
ਹਾਂ, ਠੀਕ ਠਾਕ, ਵਧੀਆ।
ਤੇ ਨਾਮ ਦੱਸ ਦਿਓ ਫਿਰ
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਹੈ।
ਹਾਂਜੀ।
ਅੱਜ ਚਾਰ ਫਿਰ
ਹਾਂਜੀ, ਸਾਰੇ ਸੂਈਆਂ ਜੇ, ਗੱਭਣ ਨਹੀਂ ਇੱਕ ਦੇ ਉਹ ਵੀ ਸੂਪੀ ਰਾਤ ਦੀ, ਹਾਂ, ਸ਼ਾਮਾਂ ਦੀ ਉਹ ਵੀ ਸੂਪੀ ਹੈ।
ਚਾਰੇ ਸੂਈਆਂ ਹਨਾ? ਹਾਂਜੀ, ਆਹੋ, ਇੱਕ ਤੁਸੀਂ ਕਹਿੰਦੇ ਸੀ ਗੱਭਣ ਆ, ਉਹ ਵੀ ਸੂਬੇ ਨਾਲ ਵੱਛੀ ਵੀ ਚੰਗੀ ਦਿੱਤੀ ਉਹਨੇ ਹਨਾ?
ਹਾਂਜੀ, ਉਹ ਬਹੁਤ ਟੌਪ ਦੀ ਉਹ ਹੈਗੀ, ਸੈਕਸ ਸੀਮਨ ਲੱਗਾ ਇਹਨਾਂ ਨੂੰ।
ਠੀਕ ਆ।
ਹਾਂਜੀ, ਪਹਿਲਾਂ ਇਹਨਾਂ ਵੱਛੀ ਤਾਂ ਪਤਾ ਹੀ ਵੱਛੀ ਦੇਣੀ ਹੈ।
ਇਹ ਤੇ ਗਰਮੀਆਂ ਆਈਆਂ ਵੀ ਨਹੀਂ ਤੇ ਮਾਲ ਪਹਿਲਾਂ ਗਰਮੀ ਵਾਲਾ ਇਕੱਠਾ ਕਰ ਲਿਆ ਜੀ।
ਚੰਗਾ ਲੋ, ਹੁਣ ਖੁਸ਼ ਹੋ ਗਏ ਸਾਰੇ ਵੀਰ ਭਰਾ, ਤੁਹਾਨੂੰ ਪਤਾ ਗਰਮੀ ਜਿਹੜਾ ਡੰਗਰ ਗਰਮੀ ਘੱਟ ਬਣਾਵੇ, ਦੁੱਧ ਪੂਰਾ ਦੇਵੇ।
ਹਾਂਜੀ,
ਦੁੱਧ ਇਹ ਵੀ ਹੈ ਭਾਵੇਂ ਕਰੋਸ ਹੈ, ਦੁੱਧ ਪੂਰਾ ਹੀ ਹੈ, ਐਚ ਐਫ ਤੋਂ ਵੱਧ ਵੀਹ ਵੀਹ ਤੋਂ ਪਲੱਸ ਹੀ ਹੈ ਸਾਰੀਆਂ।
ਅੱਛਾ, ਠੀਕ ਹੈ।
ਹਾਂਜੀ
ਚਲੋ ਸ਼ੁਰੂਆਤ ਫਿਰ ਆ ਜਿਹੜੀ ਤਾਜੀ ਸੂਈ ਆ ਤੋਂ ਹੀ ਕਰ ਲਈਏ। ਹਾਂ, ਮਗਰ ਵੱਛੀ ਆ ਗਈ ਆ, ਬੜੀ ਖੂਬਸੂਰਤ ਵੱਛੀ ਆ ਜਿਹੜੀ ਇਹਦੇ ਮਗਰ। ਰਾਤ ਹੀ ਸੂਈ ਆ, ਜੇਰ ਵੀ ਇਹਨੇ ਪ੍ਰੋਪਰ ਪਾਤੀ ਆ, ਜਿਹੜੀ ਜੇਰ ਵੀ ਇਹਦੀ ਪਈ ਆ। ਤੇ ਥਣ ਤੇ ਇੱਕ ਵਾਰੀ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਤੇ ਦੂਰ ਦੂਰ ਜਿਹੜਾ ਥਣ ਲੱਗਾ ਹੈ। ਤੇ ਹੈਗੀ ਹੈਗੀ ਜਰਸੀ ਕ੍ਰੋਸ ਚ ਹੀ ਆ ਇਹ ਵੀ, ਐਚ ਐਫ ਕ੍ਰੋਸ ਆ। ਦੱਸੀਏ ਫਿਰ ਇਹਦੇ ਬਾਰੇ।
ਹਾਂਜੀ। ਇਹ ਵੀਰ ਜੀ ਦਾ ਆਪਾਂ ਕੀ ਆ, ਫਾਰਮ ਦੀ ਵੈੜ ਹੀ, ਮਤਲਬ ਆਪਣੇ ਆਪ ਖਾਸ ਬੰਦਿਆਂ ਕੋਈ ਸੀ, ਤੇ ਆਪਾਂ ਹੁਣ ਗਰਮੀ 'ਚ ਘਰ ਵੀ ਲੱਗਾ ਦੁੱਧ ਦਾ ਆਪਣਾ ਵੀ ਇੱਥੇ ਬਾਜ਼ਾਰ 'ਚ, ਤੇ ਘਰ ਵੀ ਰੱਖਣ ਵਾਸਤੇ ਸੋਚ ਕੇ ਲਈ ਸੀ, ਤੇ ਫਿਰ ਆਪਾਂ ਨੂੰ ਹਰ ਕੋਈ ਅੱਗੋਂ ਆਂਦਾ ਵੀ ਇਹੋ ਦੋ, ਇਹੋ ਦੋ, ਫਿਰ ਅਸੀਂ ਵੀਡੀਓ 'ਚ ਪਾਤੀ ਵੀ ਚਲੋ ਜੇ ਕੋਈ ਡਿਮਾਂਡ ਕਰੂ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ ਹੈ।
ਅੱਛਾ, ਆਹੋ, ਅਜਨਾਲਾ ਨਾਲ ਹੀ ਆ ਸ਼ਹਿਰ। ਹਾਂਜੀ, ਅੱਛਾ,
ਹਾਂ, ਬਾਕੀ ਦੁੱਧ ਦੀ ਇਹਦੀ ਪੱਚੀ ਛੱਬੀ ਕਿੱਲੋ ਦੀ ਕਪੈਸਿਟੀ ਆ, ਆਮ ਨੋਰਮਲ ਮਤਲਬ ਸ਼ੈੱਡ 'ਚ ਜਿੱਦਾਂ ਵੀ ਨੋਰਮਲ ਸੇਵਾ ਹੁੰਦੀ ਹੈ ਜ਼ਿਆਦੇ ਗਾਵਾਂ 'ਚ, ਤੇ ਜੇ ਕੋਈ ਜ਼ਿਆਦਾ ਸੇਵਾ ਕਰੂਗਾ ਤਾਂ ਜ਼ਿਆਦਾ ਵੀ ਚੋ ਸਕਦਾ।
ਹਾਂਜੀ ਹਾਂਜੀ, ਪੱਚੀ ਕੁ ਦੇ ਲਾਗੇ ਜਿਹੜਾ ਮਤਲਬ, ਬਾਕੀ ਉਹ ਤੇ ਸੇਵਾ ਦੇ ਹਿਸਾਬ ਨਾਲ ਵਾ ਹਨਾ ਕੋਈ।
ਹਾਂ ਘਾਹ ਵੀ ਚਲੋ ਜਿੰਨੀ ਗਰਮੀ ਜਿੰਨਾ ਮਰਜ਼ੀ। ਬਾਕੀ ਵੱਛੀ ਬਿਲਕੁਲ ਸੈਕਸੀ ਮੈਨੂੰ ਲੱਗਾ ਨਾ, ਪਹਿਲਾਂ ਹੀ ਕਿਹਾ ਸੀ ਵੱਛੀ ਦੇਣੀ ਤੇ ਵੱਛੀ ਦਿੱਤੀ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣਾ ਵਾ ਵੀ ਕੋਈ ਵੀਰ ਕਿੰਨਾ ਕੁ ਤੇ ਦੁੱਧ ਚਵਾ ਸਕਦਾ ਆਪਣੀ ਸੇਵਾ ਦੇ ਹਿਸਾਬ ਨਾਲ ਤੇ ਕਿੰਨੇ ਕੁ ਦੁੱਧ ਵਾਲੀ ਹੈਗੀ ਆ।
ਬਾਕੀ ਰਾਤ ਦੀ ਸੂਈ ਵਾਲਾ ਰਾਜੀ ਰੂਜੀ ਪੂਰੀ ਪਲੀ ਜਿਹੜੀ ਡੰਗਰ ਦਾ ਲਿੱਸਾ ਹੁੰਦਾ।
ਅੱਜ ਲੈ ਆਓ ਜੀ। ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਆ ਤੇ ਥਾਂ ਉਸ ਤਰ੍ਹਾਂ ਦੂਰ ਦੂਰ ਲੱਗਾ। ਕਈ ਗਾਵਾਂ ਦੇ ਹਵਾਨੇ ਪਛਾਣ ਹੁੰਦੇ ਆ, ਕਈਆਂ ਦੇ ਗਾਂਹ ਨੂੰ ਹੁੰਦੇ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀ ਜੀ ਇਹਦਾ ਕਰ ਲਾਂਗੇ ਫੋਨ ਤੇ। ਬਾਕੀ ਆ ਪੰਜ ਜਦੋਂ ਰਾਤ ਦੀ ਸੂਈ ਆ, ਉਦੋਂ ਹੀ ਸਗੋਂ ਬੈਠਾ ਨਹੀਂ ਜਾਂਦਾ, ਉਦੋਂ ਵੀ ਛੇ ਸੱਤ ਕਿਲੋ ਬੋਲਾ ਕੱਢਿਆ ਸੀ, ਸਵੇਰੇ ਵੀ ਕੱਢਿਆ ਵਾ।
ਅੱਛਾ ਅੱਛਾ,
ਤੇ ਵੇਖ ਲਓ ਫੇਰ ਕਿੱਦਾਂ ਬਣੀ, ਕੋਈ ਭਾਲ ਨਹੀਂ, ਸਾਰਾ ਪ੍ਰੋਪਰ ਦੁੱਧ ਵਾਲਾ ਹੀ ਬਹਾਨਾ ਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਫੋਨ ਕੋ ਲਾਵੇ ਵੀ ਕੋਈ ਦੁੱਧ ਮੁੱਲ ਦਾ ਮਾਨ ਤਾਨ ਨਾਲ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ।
ਦੇ ਦੋਗੇ ਹਿਸਾਬ ਨਾਲ ਹੀ ਹਨਾ।
ਹਾਂਜੀ, ਅੱਗੇ ਵੀ ਆਪਾਂ ਮਾਨ ਤਾਨ ਨਾਲ ਦੇਈ ਦੇ ਡੰਗਰ, ਤੁਹਾਨੂੰ ਪਤਾ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਹ ਜਿਹੜੀ ਆ ਵੈੜ ਚੰਗੇ ਕੱਦ ਕਾਠ 'ਚ ਆ ਪਹਿਲਾਂ ਦੇ ਹਿਸਾਬ ਨਾਲ।
ਇਹ ਪਹਿਲਾਂ ਜੀ
ਤੇ ਇਹਦੇ ਮਗਰ ਕੀ ਆ?
ਇਹ ਵੱਛਾ ਜੀ,
ਇਹਦੇ ਮਗਰ ਵੱਛਾ ਆ। ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਹੋਈ ਗਿਆ ਜੀ ਪੰਦਰਾਂ ਦਿਨ ਸੂਈ ਨੂੰ।
ਪੰਦਰਾਂ ਦਿਨ ਹੋ ਗਏ।
ਹਾਂਜੀ,
ਉਹ ਬੱਚਾ ਜੇ ਪੱਠੇ ਪੁੱਠੇ ਖਾਣ ਦਿਆ ਹੁਣ।
ਉਹ ਪੱਠੇ ਦੁੱਧ ਦੁੱਧ ਦਾ ਹਿਸਾਬ ਦਾ ਛੱਡਿਆ ਡਏ ਪਿੰਦੇ ਚਾਰੇ ਖਾਣ, ਤੇ ਬਾਕੀ ਪਤਾ ਲੱਗ ਨਹੀਂ ਰਿਹਾ ਵੀ ਲੋਈ ਬਿਲਕੁਲ ਕੂਲੀ ਹੈ ਜੇ ਕੋਈ ਗੱਲ ਨਹੀਂ।
ਹਾਂਜੀ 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 ਹਾਂਜੀ।
ਹਾਂਜੀ, ਇਹ ਪਰ ਹੁਣ ਵੱਛੀ ਜੇ ਚਾਰ ਦੰਦ ਤੇ ਮਤਲਬ ਛਿੱਗੀ ਲੱਗੀ ਆ, ਤੇ ਭਾਵੇਂ ਛਿੱਗੀ ਜੀ ਗਿਣ ਲੈ ਚਲੋ, ਤੇ ਹੈਗੀ ਪਹਿਲਣ ਆ ਬਿਲਕੁਲ।
ਤੇ ਦੁੱਧ ਕਿੰਨਾ ਤਿਆਰ ਕਰ? ਅੱਛਾ ਅੱਛਾ, ਹਾਂਜੀ,
ਤੇ ਇਹ ਕੋਲ ਵੀਹ ਲੀਟਰ ਦੁੱਧ ਵੀਰ ਜੀ ਕੰਡੇ ਵਾਲਾ ਤਿਆਰ ਆ, ਭਾਵੇਂ ਕੋਈ ਚਾਰ ਡੰਗ ਚਵਾਈ ਕਰੇ ਕੋਈ।
ਮੌਕੇ ਤੇ ਤੋਰੋ ਫਿਰ ਇਹਨੂੰ ਵੀ।
ਹਾਂਜੀ,
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ, ਪ੍ਰੋਪਰ ਹੱਥ 'ਚ ਹੋਣ ਵਾਲਾ ਥਣ ਆ।
ਬਾਕੀ
ਦਿਖਾ ਦੋ।
ਆਹ ਵੇਖੋ ਸਾਈਡਾਂ ਵਾਲੇ ਦੋਵੇਂ ਇੱਕ ਬੰਨੇ ਖਲੋਤੇ ਆ ਦੁੱਧ ਦਾ, ਇੱਧਰ ਵੀ ਆ ਨਿੱਕਾ ਦੰਦ ਵੇਖ ਲਓ।
ਠੀਕ ਹੈ, ਛੇ ਦੰਦ ਆ ਜਿਹੜੀ ਮੂੰਹ।
ਹਾਂਜੀ,
ਦੁੱਧ ਜਿਹੜਾ ਮੌਕੇ ਤੇ ਕਹਿੰਦੇ ਵੀ ਵੀਹ ਲੀਟਰ ਹੈਗਾ, ਉਹ ਤੁਸੀਂ ਆਪਣਾ ਦੋ ਟਾਈਮ ਚੋ ਕੇ ਖੜਨਾ, ਕਿਉਂਕਿ ਹਰ ਕਿਸੇ ਦੀ ਆਪੋ ਆਪਣੀ ਸੇਵਾ ਹੁੰਦੀ ਆ ਤੇ ਅਗਲੇ ਦੇ ਘਰੋਂ ਹੀ ਪਹਿਲਾਂ ਹੀ ਤਸੱਲੀ ਕਰਕੇ ਖੜਿਆ ਕਰੋ। ਅੱਜ ਲੈ ਆਓ ਜੀ।
ਤੂੰ ਨਹੀਂ ਵੀ ਆਪਣੇ ਕਲਾਰਾਂ ਨੀਲਾ ਚੰਗੀ ਹੈ। ਸੀਲੀ ਸਾਲੀ ਵੱਲੋਂ ਵੇਖੋ, ਕੋਈ ਚੁਆਈ ਚੂਈ ਵੀ ਬਿਲਕੁਲ ਐ ਜਿੱਦਾਂ ਪਨਾਲੇ ਹੁੰਦੇ ਆ। ਇਹ ਪਲੂਣ ਮੱਛੀ ਆ, ਜਿੱਥੇ ਲੱਤ ਰੱਖ ਦਿੰਦੀ ਉੱਥੇ ਰੱਖ ਦਿੰਦੀ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਆਹ ਥਣ ਦੇਖ ਸਕਦੇ ਤੇ ਲਾਗੇ ਤੱਕ ਕਰੀ।
ਬਾਕੀ ਆਪਣੇ ਨਾਲ ਪੱਠਿਆਂ ਨਾਲ ਥੋੜਾ ਜਿਹਾ ਐਤਕੀ ਨਾ ਪੈਲੀ ਪਟਾਉਣ ਕਰਕੇ ਬਿਲਕੁਲ ਨੰਬਰ ਕੰਮ ਸਮਾਪਤੀ ਹੈ। ਤੂੜੀ ਤੇ ਵੇਖੋ ਸਾਰਾ ਮਾਲ ਦਾ ਰਾਤ ਦੀ ਸੂਈ ਤੋਂ ਵੀ ਰੱਜੀ ਆ ਲੱਪਾ ਚੁੱਕਾ ਤੂੜੀ ਤੇ ਹੀ ਇੰਨਾ ਦੁੱਧ ਆ ਮਗਰ ਦਾ, ਤੇ ਹਰਿਆ ਜੇ ਕੋਈ ਹਰਿਆ ਉਹਦੇ ਖਾ ਕੇ ਤੇ ਵਧਣਾ ਹੀ ਆ ਜਾ ਕੇ ਇਹਨਾਂ ਨੇ, ਤੁਹਾਨੂੰ ਪਤਾ ਹੀ ਆ।
ਹਾਂਜੀ, ਠੀਕ ਹੈ। ਹਾਂਜੀ, ਮੁੱਲ ਫਿਰ?
ਹਾਂਜੀ। ਇਹ ਵੀ ਜੀ ਜਿਹੜਾ ਥਣ ਲੇਵਾ ਲੱਗਾ ਪਲੂਣ ਮੱਛੀ, ਭਾਵੇਂ ਸੱਤਰ ਕਰ ਲਈਏ ਪਝੱਤਰ ਕਰ ਲਈਏ, ਬਾਹਠ ਹਜ਼ਾਰ ਦੇ ਦਾਂਗੇ।
ਹਾਂਜੀ, ਅੱਛਾ, ਬਾਹਠ ਹਜ਼ਾਰ ਦੀ ਕਰ ਦੋਗੇ ਮੌਕੇ ਤੇ ਛੋਟ ਛਾਟ ਹੋਰ?
ਹਾਂਜੀ। ਚਲੋ ਸ਼ੋਰ ਛੱਪਾ ਕਰਨਾ ਹੀ ਪੈਂਦਾ ਵਾ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ
ਇਹ ਆ ਵੀ ਦੁੱਧ ਜਿਹੜਾ ਕੋਈ ਤੁਹਾਡੇ ਘਰੋਂ ਚਵਾਈ ਕਰਕੇ ਲੈ ਜੇ, ਹਨਾ?
ਹਾਂਜੀ ਹਾਂਜੀ ਤਾਂ ਚਵਾਈ ਜਿਵੇਂ ਚਾਰ ਟਾਈਮ ਕਰੇ ਕੋਈ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਗਾੜੀ ਆ ਵੀ ਜਰਸੀ ਕ੍ਰੋਸ ਆ ਗਈਆਂ,
ਇਹ ਤੇ ਨਾੜੂ ਨਾਲ ਹੀ ਤਾਜ਼ੀ ਸੂਈ।
ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਮੱਝਾਂ ਵਰਗਾ ਥਣ ਲੱਗਾ ਇਹਦੇ ਵੀ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀ ਜੀ ਇਸ ਪੰਜਵਾਂ ਛੇਵਾਂ ਦਾ ਨਾੜੂ ਨਾਲ ਹੀ ਹੋਣਾ ਬੱਚੇ ਦਾ, ਬਿਲਕੁਲ ਤਾਜ਼ੀ ਸੂਈ ਹੈ ਜੀ, ਬੋਲੇ ਜੀ ਆ।
ਅੱਛਾ, ਠੀਕ ਹੈ।
ਹਾਂਜੀ। ਇਹਦੇ ਕੋਲ ਇਹਦੇ ਕੋਲ ਪੰਦਰਾਂ ਸੋਲਾਂ ਕਿੱਲੋ ਬੋਲਾ ਤਿਆਰ ਹੋਊਗਾ।
ਕਿੰਨਾ ਦੁੱਧ ਤਿਆਰ ਕਰ ਗਈ? ਤਿਆਰ ਮੌਕੇ ਤੇ।
ਹਾਂਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਬਾਕੀ ਜਰਸੀ ਆ ਵੇਖ ਲਓ ਕੱਦ ਬੇਲ ਦੀ ਕਿੰਨੀ ਹੈ, ਇਹਦਾ ਹੈਗੀ ਆ ਜਿੱਦਾਂ ਬੱਚਾ ਜਿਹੜਾ ਸੀਗਾ ਭਰਾ ਉਹ ਹੀ ਬੱਚਾ ਦੇ ਦਿੰਦੀ ਹਿਸਾਬ ਨਾਲ।
ਅੱਛਾ,
ਹਾਂਜੀ। ਹੁਣ ਵੀ ਅੱਛਾ ਪੂਰਾ ਵੇਖ ਲਓ ਐ ਜਰਸੀ ਦੇ ਦਿੱਤਾ ਇਹਨੇ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀ ਜੀ ਵੀਹ ਕਿੱਲੋ ਆਰਾਮ ਨਾਲ ਕਰੀ ਜਾਊਗੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਆਹੋ ਆਹੋ। ਬਾਕੀ ਜਰਸੀ ਵੇਖ ਲਓ ਪੂਰੀ ਮੂੰਹ ਫਾੜੀ ਕਰ
ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਪੰਦਰਾਂ ਲੀਟਰ ਹੈਗਾ।
ਸਾਦੀ ਬਹਿ ਜਾਓ।
ਅੱਜ ਲੈ ਆਓ ਜੀ। ਬਾਕੀ ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਜਰਸੀਆਂ ਦੇ ਹਿਸਾਬ ਨਾਲ ਹੈ। ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਚੰਗਾ। ਠੀਕ ਹੈ ਜਿਹੜਾ ਇਹਦਾ ਵਿੱਚ ਵਾ ਕਹਿੰਦੇ ਕਿ ਦਿਖਾ ਜਾਂਦਾ।
ਬਾਕੀ ਵੇਖੋ ਥਣ ਮਹੀਆਂ ਵਾਲਾ ਲੱਗਾ ਨੇ ਬਿਲਕੁਲ, ਚਵਾਈ ਵੇਖ ਲਓ ਜੀ ਓਕੇ।
ਬਾਕੀ ਇਹ ਆ ਵੀ ਇਹ ਵੀ ਸੀਲਸ ਲੱਗ ਗਿਆ।
ਹਾਂ।
ਤੇ ਮੁੱਲ ਫਿਰ ਇਹਦਾ?
ਮੁੱਲ ਦਾ ਵੀ ਜੀ ਜਿਹੜੇ ਹਿਸਾਬ ਨਾਲ ਆਪਣਾ ਗਰਮੀ ਦੁੱਧ ਹੁਣ ਜਰਸੀ ਦਾ ਜਿਹੜਾ ਮੱਝ ਥਣ ਮੱਝਾਂ ਵਰਗੇ ਹੁੰਦਾ ਵਾ।
ਹਾਂਜੀ,
ਹਾਂ, ਤੇ ਥਣ ਵੀਹ ਕਿੱਲੋ ਵਾਲੀ ਜਰਸੀ ਜਿਹੜੀ ਵੀ ਤਾਂ ਮੁੱਲ ਤਾਂ ਜਿੰਨਾ ਮਰਜ਼ੀ ਕਰੀ ਜਾਈਏ, ਬਾਕੀ ਦੇ ਦਾਂਗੇ ਆਪਾਂ ਪਚਵੰਜਾ ਹਜ਼ਾਰ ਦੀ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਠੀਕ ਹੈ।
ਹਾਂ,
ਤੇ ਹੁਣ ਮੌਕੇ ਤੇ ਪੰਦਰਾਂ ਲੀਟਰ ਚਵਾ ਦੋਗੇ ਘਰੋਂ?
ਪੰਦਰਾਂ ਦਾ ਸੋਲਾਂ ਕਿੱਲੋ ਹੋਈ ਜੀ।
ਅੱਛਾ, ਠੀਕ ਹੈ ਜੀ।
ਹਾਂਜੀ। ਤੇ ਬਾਕੀ ਬਿਲਕੁਲ ਤਾਜ਼ੀ ਤਾਂ ਹੈਗੀ ਆ, ਦੋ ਟਾਈਮ ਕੋਈ ਚੋਵੇ, ਕਿਹੜੀ ਗੱਲ ਆ ਇੱਥੇ।
ਚੋ ਕੇ ਖੜੇ ਦੋ ਟਾਈਮ ਜੀ ਸਾਡੇ ਕੋਲ ਤੇ, ਸਾਡੇ ਘਰੋਂ ਖੜੇ ਖੜੇ
ਹਾਂਜੀ ਹਾਂਜੀ ਹਾਂ
ਹਾਂਜੀ ਹਾਂਜੀ,
ਬਗਾਨੇ ਘਰ ਦੇ ਮੁੜ ਕੇ ਕੋਈ ਸੌ ਕਰ
ਹਾਂ।
ਠੀਕ ਹੈ। ਤੇ ਹੁਣ ਇੱਕ ਆ ਵੀ ਤਾਜੀ ਸੂਈ ਹੈ ਤੇ ਮਗਰ ਵੀ ਵੱਛੀ ਆ, ਇਹਦਾ ਵੀ ਨਾੜੂ ਨਾਲ ਹੀ ਆ।
ਨਾੜੂ ਉਹਦੇ ਨਾਲ ਹੀ।
ਦੋ ਮਗਰ ਵੱਛੀਆਂ ਤੇ ਦੋ ਮਗਰ ਵੱਛੇ ਆ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਥਣ ਇਹਦੇ ਕੋਲ ਵੀ ਕਾਫੀ ਕਮਾਲ ਦਾ ਲੱਗਾ ਹੈ। ਆਹ ਦੇਖ ਸਕਦੇ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਜੀ ਆ ਚੌਥਾ ਦਿਨ ਨਹੀਂ ਹੋਇਆ, ਤੀਜਾ ਦਿਨ ਹੋਇਆ ਸੂਈ ਨੂੰ ਚੌਥਾ।
ਅੱਛਾ, ਹਾਂਜੀ।
ਨਾੜੂ ਵੇਖ ਲਓ, ਵੱਛੀ ਦਾ ਵਿਖਾ ਲਓ ਤੁਸੀਂ, ਬਿਲਕੁਲ ਤਾਜ਼ਾ ਹੈ। ਇਹ 'ਚ ਕੋਈ ਬੋਲਾ ਜਿਹੜਾ ਤੇਰਾਂ ਕੁ ਲੀਟਰ ਹੋਊਗਾ ਤਿਆਰ ਦਾ।
ਅੱਛਾ, ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਜਾਂ ਜਾਂ ਚੌਦਾਂ ਕਿੱਲੋ ਦੁੱਧ ਵੀ ਜੀ ਸਤਾਰਾਂ ਅਠਾਰਾਂ ਵੀਣਾ ਆਉਣਾ ਚੱਡੇ ਦੇ ਹਿਸਾਬ ਨਾਲ ਸਤਾਰਾਂ ਅਠਾਰਾਂ ਕਿੱਲੋ ਆਰਾਮ ਨਾਲ ਚਵਾ ਸਕਦੀ। ਕੱਦ ਬੇੜ ਵਾਲੀ ਆ, ਬਾਕੀ ਠੰਡੀ ਸੀੜਾ ਵੇਖੋ ਵੀਣ ਕਿੰਨੀ ਲੱਗੀ ਇਹਨੂੰ।
ਹਾਂਜੀ,
ਤੇ
ਆ ਵੀ ਦੇਖ ਸਕਦੇ, ਠੰਡੀ ਸੀਲ ਹੈ।
ਉੱਦਾਂ ਉਹ ਕਹਿੰਦੇ ਸੀ ਵੀਹ ਕਿੱਲੋ ਬਲ ਦੁੱਧ ਚੋਇਆ ਸੀ, ਤੇ ਚਲੋ ਆਪਾਂ ਸਤਾਰਾਂ ਅਠਾਰਾਂ ਕਿੱਲੋ ਮੰਨ ਕੇ ਚੱਲਦੇ ਹਾਂ।
ਅੱਛਾ, ਇਹ ਆ ਖੋਲੀ ਆ ਤਾਂ ਕਰਕੇ ਕਾਨ ਭੱਜ ਗਈ, ਬਾਕੀ ਉਹ ਤਾਂ ਹੈ ਸੀਲ ਸਲਾਗੀ ਹੈ ਵੀ। ਤੋਰ ਦਾ ਫਿਰ
ਬਾਕੀ ਲੇਵਾ ਲੂਵਾ ਵੇਖੋ ਲੱਗਾ ਕੁੜੀ ਵੇਖੋ ਦਾ।
ਮਾਲ ਸਾਰਾ ਗਰਮੀ ਵਾਲਾ ਤੇ ਇਹ ਕੋਈ ਅੰਦਰ ਹੀ ਪਾ ਕਰ ਪਾ।
ਅੱਜ ਲੈ ਵਿੱਚ।
ਠੰਡੀ ਉਦੋਂ ਬੜੀ ਫੇਰ ਭਾਵੇਂ।
ਹਾਂ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਬਹਿ ਜਾਓ।
ਤੇ ਮੁੱਲ ਫਿਰ ਇਹਦਾ?
ਵੀ ਜੀ ਇਹ ਉਹਦਾ ਕਰਾਓ ਜਰਸੀ ਜਾਂ ਕੱਦ ਵਜਣ ਵਾਲੀ ਦੁੱਧ ਦਾ ਵੀਹ ਕਿੱਲੋ ਸਾਨੂੰ ਦੱਸਿਆ ਸੀ, ਤੇ ਚਲੋ ਆਪਾਂ ਫਿਰ ਵੀ ਕਿੱਲੋ ਘੱਟ ਹੀ ਅੰਗਦੇ ਆ।
ਹਾਂਜੀ
ਕੋਈ ਸੇਵਾ ਵਾਲਾ ਹੋਵੇ ਵੀਹ ਤੋਂ ਵੀਹ ਤੇ ਚਵਾ ਸਕਦਾ, ਵੱਧ ਵੀ ਚਵਾ ਸਕਦਾ ਵਾ। ਹੁਣ ਚੌਥੇ ਦਿਨ ਦੀ ਥੱਲੇ ਚੌਦਾਂ ਕਿੱਲੋ, ਤੁਸੀਂ ਆਪ ਸਿਆਣੇ ਵੀ ਤੂੜੀ ਤੇ ਸਾਡਾ ਅਜੇ ਕੰਮ ਚੱਲਦੇ ਆ, ਕੋਈ ਪੱਠੇ ਦਾ ਉੱਤੇ ਪੈਲੀ ਪੜਾਤੀ ਹੈਗਾ ਨਹੀਂ ਹੈਗਾ, ਤੇ ਹਰੇ ਨੂੰ ਮੰਨਦੀਆਂ ਇਹ।
ਹਾਂਜੀ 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 ਹਾਂਜੀ।
ਤੇ ਮੁੱਲ ਵੀ ਜੀ ਜਾਇਜ਼ ਹੀ ਦੇ ਦਾਂਗੇ, ਪੰਜਾਹ ਤੋਂ ਅੰਦਰ ਹੀ ਦੇ ਦਾਂਗੇ, ਛਿਆਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਛਿਆਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਚਲੋ ਮਾਨਤਾਨ ਤੇ ਮੌਕੇ ਤੇ ਹੋਣਾ ਹੀ ਆ, ਹਨਾ?
ਹਾਂਜੀ ਹਾਂਜੀ। ਤੇ ਬਾਕੀ ਚਲੋ ਵੇਖ ਲਓ ਵੀ ਇੱਦਾਂ ਸਾਡੇ ਕੋਈ ਜਿਹੜੇ ਫੈਨ ਆ ਉਹ ਸਾਨੂੰ ਫੋਨ 'ਤੇ ਵੀ ਆਂਦੇ ਵੀ ਤੁਸੀਂ ਥਣ ਥੁਣ ਚੰਗਾ ਤੁਹਾਡੀਆਂ ਗਾਵਾਂ ਦਾ ਹੁੰਦਾ, ਤੇ ਉਹ ਐਤਕੀ ਵੇਖ ਲਓ ਸਾਰਿਆਂ ਦੇ ਕ੍ਰਿਸ਼ਮਾ ਮੇਲਾ ਲੁੱਟਣ ਵਾਲੀ ਗੱਲ ਹੀ ਆ।
ਤੇ ਹਾਂਜੀ ਹਾਂਜੀ।
ਥਣ ਸਾਰੀਆਂ ਚੰਗੀਆਂ ਠੰਡੀਆਂ ਧੀਰੀਆਂ, ਦੋ ਕੰਮ ਆ, ਸੀਲ ਤੇ ਥਣ।
ਆ ਨਹੀਂ, ਥਣ ਦੀਆਂ ਚਲੋ ਸਾਰੀਆਂ ਹੀ ਚੰਗੀਆਂ ਵਾ, ਹਨਾ।
ਹਾਂਜੀ, ਇਹੋ ਕੁਝ ਹੁੰਦਾ, ਬਾਕੀ ਦੁੱਧ ਸੇਵਾ ਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਫੋਨ ਕੋਈ ਲਾਵੇ ਜ਼ਰੂਰ, ਮੌਕੇ ਤੇ ਮਾਨਤਾਨ ਤੇ ਹੋਣੇ ਹੀ ਆ। ਮੁੱਲ ਤੇ ਸਾਰਿਆਂ ਨੇ ਕਰਨੇ ਹੁੰਦੇ, ਸੌਦੇ ਆਪੇ ਮੌਕੇ ਤੇ ਹੋ ਜਾਂਦੇ ਹੁੰਦੇ। ਤੇ ਬਾਕੀ ਚਲੋ ਜਿਹੜੇ ਵੀ ਕਿਸੇ ਵੀਰ ਦੀ ਪਸੰਦ ਆਉਂਦੀ ਆ, ਇੱਥੋਂ ਕੋਈ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।